ਇਹ ਮਾਨ ਸਨਮਾਨ ਜੈਲਦਾਰ ਘਰਾਟ ਤੇ ਨਾਲ ਸਾਡਾ ਵੀਰ ਜਸ਼ਨ ਮਹਿਲਾ ਚੌਂਕ ਵੱਲੋਂ ਬੁਲਾਰਿਆਂ ਵੱਲੋਂ ਸਾਥੀ ਬੁਲਾਰੇ ਦਾ ਸਨਮਾਨ। ਇਹ ਬਹੁਤ ਘੱਟ ਇਹ ਚਾਂਸ ਹੁੰਦੇ ਐ ਕਾਲਿਆ ਝਨੇੜੀ ਵਾਲਿਆਂ ਵੀ ਬੁਲਾਰੇ ਬੁਲਾਰੇ ਦਾ ਮਾਨ ਸਨਮਾਨ ਕਰਨ। ਸੋ ਇਹ ਮਾਨ ਸਨਮਾਨ ਇੱਕ ਬੜਾ ਫੱਕਰ ਜਿਹਾ ਬੰਦਾ ਹੈ।
ਕ੍ਰਿਸ਼ਨ, ਦੋ ਕਦਮ ਸੈਂਟਰ ਲਾਈਨ ਤੇ ਆਈ ਮੇਰਾ ਵੀਰ, ਇਧਰ ਚੱਲ ਕੇ।
ਕ੍ਰਿਸ਼ਨ, ਇਹ ਕ੍ਰਿਸ਼ਨ ਹੈ ਚੋਟੀਆਂ ਵਾਲਾ।
ਰੁਪਿੰਦਰ, ਇੱਕ ਜਾਣਕਾਰੀ ਜਿਹੜੀ ਸੰਗਤ ਨਾਲ ਸਾਂਝੀ ਕਰਨੀ ਆ, ਸਭ ਤੋਂ ਵੱਡੀ ਗੱਲ ਹੈ, ਅੱਜ ਕੱਲ ਹਰਿਆਣੇ ਦੇ ਬਹੁਤ ਖਿਡਾਰੀ ਪੰਜਾਬ ਦੇ ਟੂਰਨਾਮੈਂਟਾਂ ਤੇ ਆਉਂਦੇ ਆ ਤੇ ਪੰਜਾਬ ਦੇ ਬੁਲਾਰੇ ਹਰਿਆਣੇ ਦੇ ਵਿੱਚ ਕਮੈਂਟਰੀ ਕਰਨ ਜਾਂਦੇ ਆ। ਖੇਡ kabaddi ਦਾ ਪੰਜਾਬ ਦਾ ਪਹਿਲਾ ਬੁਲਾਰਾ ਹੈ ਜਿਹਦੀ ਪੰਜਾਬੀ ਆਵਾਜ਼ ਨੂੰ ਹਰਿਆਣੇ ਦੇ ਲੋਕਾਂ ਨੇ ਪਸੰਦ ਕੀਤਾ ਹੈ। ਲਹਿਰੇ ਗਾਗੇ ਦੇ ਲਾਗੇ ਚੋਟੀਆਂ ਪਿੰਡ ਹੈ ਵੱਡੇ ਭਰਾ ਕਿਸ਼ਨ ਦਾ, ਕ੍ਰਿਸ਼ਨ ਦਾ। ਮੇਰੇ ਵੀਰਿਓ, ਰੁਪਿੰਦਰ, ਕੁਝ ਮਜਬੂਰੀਆਂ ਹੋ ਜਾਂਦੀਆਂ, ਜ਼ਿੰਦਗੀ ਦਾ ਪਲੜਾ ਕਈ ਵਾਰੀ ਹੋਰ ਪਾਸੇ ਨੂੰ ਟੇਢਾ ਹੋ ਜਾਂਦਾ ਹੈ, ਪਰ ਮਾਣ ਹੈ ਸਾਰੇ ਪੰਜਾਬੀ ਬੁਲਾਰਿਆਂ ਨੂੰ ਵੀ ਅੱਜ ਜੇ ਉਹ ਹਰਿਆਣਾ, ਰਾਜਸਥਾਨ, ਵੱਖੋ ਵੱਖਰੀਆਂ ਥਾਵਾਂ ਤੇ ਪੰਜਾਬੀ ਬੋਲੀ ਬੋਲਣ ਲੱਗੇ ਹੈ, ਉਹਦੀ ਕਾਢ ਮੇਰੇ ਵੀਰਿਓ, ਉਹਦੀ ਸ਼ੁਰੂਆਤ ਹਰਿਆਣੇ ਦੇ ਲੋਕਾਂ ਨੂੰ ਜੇ ਪੰਜਾਬੀ ਪਹਿਲੀ ਵਾਰੀ ਕਿਸੇ ਬੁਲਾਰੇ ਦੀ ਸਮਝ ਆਈ ਹੈ ਆ ਦੇਸੀ।
ਸਭ ਤੋਂ ਵੱਡੀ ਗੱਲ ਹੈ, ਬਾਈ ਨੇ ਦੱਸਿਆ ਸੇਵਕ ਨੇ ਵੀ ਦੂਜੇ ਸਟੇਟ ਦੇ ਲੋਕਾਂ ਨੂੰ ਗੱਲ ਸਮਝਾਉਣੀ, ਕਿਉਂਕਿ ਉਧਰ ਹਿੰਦੀ ਚੱਲਦੀ ਹੈ, ਇੱਧਰ ਪੰਜਾਬੀ ਹੈ, ਔਰ ਦੂਜੀ ਸਟੇਟ ਦੇ ਲੋਕਾਂ ਨੂੰ ਗੱਲ ਸਮਝਾਉਣੀ, ਬੰਦੇ ਤੇ ਚੰਗਾ ਮਾੜਾ ਵਕਤ ਆਉਂਦਾ ਰਹਿੰਦਾ ਹੈ। ਜਿਹੜੀ ਘਰ ਦੀ ਛੱਤ ਆ ਨਾ ਇਸ ਵੀਰ ਦੀ, ਉਹ ਵੀ ਟੀਨਾਂ ਦੀ ਪਾਈ ਹੋਈ ਹੈ, ਟੀਨ ਪਾਏ ਹੋਏ ਨੇ, ਛੱਤ ਵੀ ਹੈ ਨਹੀਂ। ਇਹਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਔਰ ਹਾਂ ਕ੍ਰਿਸ਼ਨ, ਬਾਹਲਾ ਤਾਂ ਨਹੀਂ ਕਰ ਸਕਦੇ, ਪਰ ਤੇਰੇ ਨਾਲ ਇੰਨੀ ਗੱਲ ਦਾ ਵਾਅਦਾ ਕਰਦਾ ਵੀ ਤੇਰੀ ਛੱਤ ਜਲਦੀ ਬਦਲਾ ਦਿਆਂਗੇ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਤੂੰ ਸਾਡੀ kabaddi ਲਈ ਨੌਜਵਾਨ ਪਾਲਿਆ, ਆਪਾਂ ਜ਼ਰੂਰ ਸੇਵੇ ਰਾਣੇ ਨੂੰ ਕਹਿ ਕੇ ਆਪਾਂ ਜ਼ਰੂਰ ਕਰਾਉਣਾ। ਪਾਲੇ ਨੇ ਵੀ ਉਧਰ ਅੱਖ ਨਾਲ ਅੱਖ ਮਿਲਾ ਲਈ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ, ਸੱਚੇ ਪਾਤਸ਼ਾਹ ਮਿਹਰ ਕਰੂਗਾ। ਵਾਹਿਗੁਰੂ।